ਤਾਂ ਮੇਰੇ ਨਾ ਅੰਦਰ ਗੱਲ ਹੋਈ ਸੀ, ਸਾਰੇ ਮੋਤਬਰ ਚਾਰ ਪੰਜ ਜਾਣੇ ਅੰਦਰ ਆਏ ਸੀ ਕਿਸਾਨ ਜਥੇਬੰਦੀਆਂ ਵਾਲੇ। ਤਾਂ ਸਾਡੀ ਇਹੀ ਗੱਲ ਹੋਈ ਆ ਵੀ ਪੁਲਿਸ ਨੂੰ 4 ਦਿਨ ਦਾ ਟਾਈਮ ਦਿੱਤਾ ਜਾਵੇ ਤੇ ਅਸੀਂ 4 ਦਿਨਾਂ ਤੋਂ ਵਿੱਚ ਇਨਵੈਸਟੀਗੇਸ਼ਨ ਕਰ ਲਵਾਂਗੇ। ਇਨਵੈਸਟੀਗੇਸ਼ਨ ਵੀ ਇਹਨਾਂ ਨੂੰ ਮੈਂ ਕਿਹਾ ਐਸਐਸਪੀ ਸਾਹਿਬ ਨੂੰ ਇੱਕ ਐਪਲੀਕੇਸ਼ਨ ਦੇ ਦਿਓ, ਉਹ ਜਿਹੜੇ ਵੀ ਅਫਸਰ ਨੂੰ ਮਾਰਕ ਕਰਨਗੇ, ਚਾਹੇ ਮੈਨੂੰ ਕਰ ਦੇਣ, ਚਾਹੇ ਕਿਸੇ ਹੋਰ ਅਫਸਰ ਨੂੰ ਕਰ ਦੇਣ, ਤੇ ਆਪਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉਹਦੇ ਵਿੱਚ ਕਰ ਲਵਾਂਗੇ। ਤੇ ਉਸ ਤੋਂ ਪਹਿਲਾਂ ਕੋਈ ਵੀ ਮੁਲਾਜ਼ਮ, ਅੱਜ ਮੈਂ ਥਾਣੇ 'ਚ ਵੀ ਕਹਿਤਾ ਵੀ ਉਹਨਾਂ ਦੇ ਘਰੇ ਨਹੀਂ ਜਾਣਗੇ, ਨਾ ਹੀ ਪੁਲਿਸ ਜਾਊਗੀ, ਨਾ ਹੀ ਉਹਨਾਂ ਨੂੰ ਕਿਸੇ ਨੂੰ ਅਰੈਸਟ ਕੀਤਾ ਜਾਊਗਾ। ਇਸ ਕਰਕੇ ਮੈਂ ਤੁਹਾਡੇ ਸਾਰਿਆਂ ਤੋਂ 4 ਦਿਨ ਦਾ ਟਾਈਮ ਮੰਗਦੀ ਹਾਂ ਤੇ 4 ਦਿਨਾਂ ਤੋਂ ਬਾਅਦ ਆਪਾਂ ਜਿਹੜੀ ਆਪਣੀ ਰਿਪੋਰਟ ਜਿਹੜੀ ਦੇ ਦੇਵਾਂਗੇ।
ਮੈਡਮ ਜੀ, ਕਿਸੇ ਤੋਂ ਨਹੀਂ ਕਰਾਉਣੀ, ਤੁਹਾਡੇ ਤੋਂ ਕਰਾਉਣੀ।
ਮੇਰੇ ਤੋਂ ਕਰਾ ਲਿਓ ਜੀ, ਜੇ ਤੁਹਾਨੂੰ ਮੇਰੇ ਤੇ ਭਰੋਸਾ ਤੇ ਤੁਸੀਂ ਮੇਰੇ ਤੋਂ ਕਰਾ ਲਿਓ, ਪਰ ਤੁਹਾਨੂੰ ਇੱਕ ਵਾਰੀ ਐਪਲੀਕੇਸ਼ਨ ਜਿਹੜੀ ਆ ਐਸਐਸਪੀ ਸਾਹਿਬ ਨੂੰ ਚਾਹੇ
ਪਟਿਆਲੇ ਦਾ ਨੂੰ ਲਿਖ ਦਿਓ, ਕਰੀ ਜਾਵਾਂਗੇ ਅਸੀਂ ਬੋਲਦੇ।
ਨਹੀਂ, ਇੱਕ ਐਪਲੀਕੇਸ਼ਨ ਉਹਨਾਂ ਨੂੰ ਕਹਿ ਦਿਓ ਜਿਨ੍ਹਾਂ ਤੇ ਐਫਆਈਆਰ ਹੋਈ ਨਾ, ਉਹ ਇੱਕ ਐਪਲੀਕੇਸ਼ਨ ਐਸਐਸਪੀ ਸਾਹਿਬ ਨੂੰ ਦੇ ਦੇਣਗੇ ਤੇ ਮੈਨੂੰ ਮਾਰਕ ਕਰ ਦੇਣਗੇ, ਮੈਂ ਇਨਕੁਆਇਰੀ ਕਰ ਲਵਾਂਗੀ। ਠੀਕ ਹੈ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਤਾਂ ਮੇਰੇ ਨਾ ਅੰਦਰ ਗੱਲ ਹੋਈ ਸੀ, ਸਾਰੇ ਮੋਤਬਰ ਚਾਰ ਪੰਜ ਜਾਣੇ ਅੰਦਰ ਆਏ ਸੀ ਕਿਸਾਨ ਜਥੇਬੰਦੀਆਂ ਵਾਲੇ। ਤਾਂ ਸਾਡੀ ਇਹੀ ਗੱਲ ਹੋਈ ਆ ਵੀ ਪੁਲਿਸ ਨੂੰ 4 ਦਿਨ ਦਾ ਟਾਈਮ ਦਿੱਤਾ ਜਾਵੇ ਤੇ ਅਸੀਂ 4 ਦਿਨਾਂ ਤੋਂ ਵਿੱਚ ਇਨਵੈਸਟੀਗੇਸ਼ਨ ਕਰ ਲਵਾਂਗੇ। ਇਨਵੈਸਟੀਗੇਸ਼ਨ ਵੀ ਇਹਨਾਂ ਨੂੰ ਮੈਂ ਕਿਹਾ ਐਸਐਸਪੀ ਸਾਹਿਬ ਨੂੰ ਇੱਕ ਐਪਲੀਕੇਸ਼ਨ ਦੇ ਦਿਓ, ਉਹ ਜਿਹੜੇ ਵੀ ਅਫਸਰ ਨੂੰ ਮਾਰਕ ਕਰਨਗੇ, ਚਾਹੇ ਮੈਨੂੰ ਕਰ ਦੇਣ, ਚਾਹੇ ਕਿਸੇ ਹੋਰ ਅਫਸਰ ਨੂੰ ਕਰ ਦੇਣ, ਤੇ ਆਪਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉਹਦੇ ਵਿੱਚ ਕਰ ਲਵਾਂਗੇ। ਤੇ ਉਸ ਤੋਂ ਪਹਿਲਾਂ ਕੋਈ ਵੀ ਮੁਲਾਜ਼ਮ, ਅੱਜ ਮੈਂ ਥਾਣੇ 'ਚ ਵੀ ਕਹਿਤਾ ਵੀ ਉਹਨਾਂ ਦੇ ਘਰੇ ਨਹੀਂ ਜਾਣਗੇ, ਨਾ ਹੀ ਪੁਲਿਸ ਜਾਊਗੀ, ਨਾ ਹੀ ਉਹਨਾਂ ਨੂੰ ਕਿਸੇ ਨੂੰ ਅਰੈਸਟ ਕੀਤਾ ਜਾਊਗਾ। ਇਸ ਕਰਕੇ ਮੈਂ ਤੁਹਾਡੇ ਸਾਰਿਆਂ ਤੋਂ 4 ਦਿਨ ਦਾ ਟਾਈਮ ਮੰਗਦੀ ਹਾਂ ਤੇ 4 ਦਿਨਾਂ ਤੋਂ ਬਾਅਦ ਆਪਾਂ ਜਿਹੜੀ ਆਪਣੀ ਰਿਪੋਰਟ ਜਿਹੜੀ ਦੇ ਦੇਵਾਂਗੇ।
ਮੈਡਮ ਜੀ, ਕਿਸੇ ਤੋਂ ਨਹੀਂ ਕਰਾਉਣੀ, ਤੁਹਾਡੇ ਤੋਂ ਕਰਾਉਣੀ।
ਮੇਰੇ ਤੋਂ ਕਰਾ ਲਿਓ ਜੀ, ਜੇ ਤੁਹਾਨੂੰ ਮੇਰੇ ਤੇ ਭਰੋਸਾ ਤੇ ਤੁਸੀਂ ਮੇਰੇ ਤੋਂ ਕਰਾ ਲਿਓ, ਪਰ ਤੁਹਾਨੂੰ ਇੱਕ ਵਾਰੀ ਐਪਲੀਕੇਸ਼ਨ ਜਿਹੜੀ ਆ ਐਸਐਸਪੀ ਸਾਹਿਬ ਨੂੰ ਚਾਹੇ
ਪਟਿਆਲੇ ਦਾ ਨੂੰ ਲਿਖ ਦਿਓ, ਕਰੀ ਜਾਵਾਂਗੇ ਅਸੀਂ ਬੋਲਦੇ।
ਨਹੀਂ, ਇੱਕ ਐਪਲੀਕੇਸ਼ਨ ਉਹਨਾਂ ਨੂੰ ਕਹਿ ਦਿਓ ਜਿਨ੍ਹਾਂ ਤੇ ਐਫਆਈਆਰ ਹੋਈ ਨਾ, ਉਹ ਇੱਕ ਐਪਲੀਕੇਸ਼ਨ ਐਸਐਸਪੀ ਸਾਹਿਬ ਨੂੰ ਦੇ ਦੇਣਗੇ ਤੇ ਮੈਨੂੰ ਮਾਰਕ ਕਰ ਦੇਣਗੇ, ਮੈਂ ਇਨਕੁਆਇਰੀ ਕਰ ਲਵਾਂਗੀ। ਠੀਕ ਹੈ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਤਾਂ ਮੇਰੇ ਨਾ ਅੰਦਰ ਗੱਲ ਹੋਈ ਸੀ, ਸਾਰੇ ਮੋਤਬਰ ਚਾਰ ਪੰਜ ਜਾਣੇ ਅੰਦਰ ਆਏ ਸੀ ਕਿਸਾਨ ਜਥੇਬੰਦੀਆਂ ਵਾਲੇ। ਤਾਂ ਸਾਡੀ ਇਹੀ ਗੱਲ ਹੋਈ ਆ ਵੀ ਪੁਲਿਸ ਨੂੰ 4 ਦਿਨ ਦਾ ਟਾਈਮ ਦਿੱਤਾ ਜਾਵੇ ਤੇ ਅਸੀਂ 4 ਦਿਨਾਂ ਤੋਂ ਵਿੱਚ ਇਨਵੈਸਟੀਗੇਸ਼ਨ ਕਰ ਲਵਾਂਗੇ। ਇਨਵੈਸਟੀਗੇਸ਼ਨ ਵੀ ਇਹਨਾਂ ਨੂੰ ਮੈਂ ਕਿਹਾ ਐਸਐਸਪੀ ਸਾਹਿਬ ਨੂੰ ਇੱਕ ਐਪਲੀਕੇਸ਼ਨ ਦੇ ਦਿਓ, ਉਹ ਜਿਹੜੇ ਵੀ ਅਫਸਰ ਨੂੰ ਮਾਰਕ ਕਰਨਗੇ, ਚਾਹੇ ਮੈਨੂੰ ਕਰ ਦੇਣ, ਚਾਹੇ ਕਿਸੇ ਹੋਰ ਅਫਸਰ ਨੂੰ ਕਰ ਦੇਣ, ਤੇ ਆਪਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉਹਦੇ ਵਿੱਚ ਕਰ ਲਵਾਂਗੇ। ਤੇ ਉਸ ਤੋਂ ਪਹਿਲਾਂ ਕੋਈ ਵੀ ਮੁਲਾਜ਼ਮ, ਅੱਜ ਮੈਂ ਥਾਣੇ 'ਚ ਵੀ ਕਹਿਤਾ ਵੀ ਉਹਨਾਂ ਦੇ ਘਰੇ ਨਹੀਂ ਜਾਣਗੇ, ਨਾ ਹੀ ਪੁਲਿਸ ਜਾਊਗੀ, ਨਾ ਹੀ ਉਹਨਾਂ ਨੂੰ ਕਿਸੇ ਨੂੰ ਅਰੈਸਟ ਕੀਤਾ ਜਾਊਗਾ। ਇਸ ਕਰਕੇ ਮੈਂ ਤੁਹਾਡੇ ਸਾਰਿਆਂ ਤੋਂ 4 ਦਿਨ ਦਾ ਟਾਈਮ ਮੰਗਦੀ ਹਾਂ ਤੇ 4 ਦਿਨਾਂ ਤੋਂ ਬਾਅਦ ਆਪਾਂ ਜਿਹੜੀ ਆਪਣੀ ਰਿਪੋਰਟ ਜਿਹੜੀ ਦੇ ਦੇਵਾਂਗੇ।
ਮੈਡਮ ਜੀ, ਕਿਸੇ ਤੋਂ ਨਹੀਂ ਕਰਾਉਣੀ, ਤੁਹਾਡੇ ਤੋਂ ਕਰਾਉਣੀ।
ਮੇਰੇ ਤੋਂ ਕਰਾ ਲਿਓ ਜੀ, ਜੇ ਤੁਹਾਨੂੰ ਮੇਰੇ ਤੇ ਭਰੋਸਾ ਤੇ ਤੁਸੀਂ ਮੇਰੇ ਤੋਂ ਕਰਾ ਲਿਓ, ਪਰ ਤੁਹਾਨੂੰ ਇੱਕ ਵਾਰੀ ਐਪਲੀਕੇਸ਼ਨ ਜਿਹੜੀ ਆ ਐਸਐਸਪੀ ਸਾਹਿਬ ਨੂੰ ਚਾਹੇ
ਪਟਿਆਲੇ ਦਾ ਨੂੰ ਲਿਖ ਦਿਓ, ਕਰੀ ਜਾਵਾਂਗੇ ਅਸੀਂ ਬੋਲਦੇ।
ਨਹੀਂ, ਇੱਕ ਐਪਲੀਕੇਸ਼ਨ ਉਹਨਾਂ ਨੂੰ ਕਹਿ ਦਿਓ ਜਿਨ੍ਹਾਂ ਤੇ ਐਫਆਈਆਰ ਹੋਈ ਨਾ, ਉਹ ਇੱਕ ਐਪਲੀਕੇਸ਼ਨ ਐਸਐਸਪੀ ਸਾਹਿਬ ਨੂੰ ਦੇ ਦੇਣਗੇ ਤੇ ਮੈਨੂੰ ਮਾਰਕ ਕਰ ਦੇਣਗੇ, ਮੈਂ ਇਨਕੁਆਇਰੀ ਕਰ ਲਵਾਂਗੀ। ਠੀਕ ਹੈ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।